ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਹੁੰਚਿਆ ਹੋਇਆ ਜੀ ਪਿੰਡ ਸਿਰਥਲੇ। ਪਿੰਡ ਸਿਰਥਲਾ ਤਹਿਸੀਲ ਪਾਇਲ ਤੇ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ। ਬਾਹਰ ਇੰਗਲੈਂਡ ਦੇ ਵਿੱਚੋਂ ਮੈਨੂੰ ਦਿਲਪ੍ਰੀਤ ਭਰਾ ਦੀ ਕਾਲ ਆਈ, ਕਹਿੰਦਾ ਵੀਰ ਤੁਸੀਂ ਮੇਰੇ ਪਿੰਡ ਦੀ ਵੀ ਵੀਡੀਓ ਜ਼ਰੂਰ ਬਣਾ ਕੇ ਆਓ। ਤੇ ਭਰਾ ਕਬੱਡੀ ਪ੍ਰਮੋਟਰ ਆ ਤੇ ਆਪਣੀ ਮਾਂ ਖੇਡ ਕਬੱਡੀ ਨੂੰ ਬਹੁਤ ਪਿਆਰ ਕਰਦਾ ਤੇ ਹਮੇਸ਼ਾ ਕਬੱਡੀ ਟੂਰਨਾਮੈਂਟਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ। ਤੇ ਆਜੋ ਫਿਰ ਅੱਜ ਆਪਾਂ ਬਾਈ ਦਾ ਪਿੰਡ ਦਿਖਾਉਣੇ ਆ ਸਿਰਥਲਾ।
ਜਦੋਂ ਮੈਂ ਜਰਗ ਵਾਲੀ ਸਾਈਡ ਤੋਂ ਇਸ ਪਿੰਡ ਦੇ ਵਿੱਚ ਐਂਟਰ ਕਰਦਾ ਤਾਂ ਮੈਨੂੰ ਸਾਹਮਣੇ ਇੱਕ ਬਹੁਤ ਸੋਹਣੀ ਕੋਠੀ ਵੇਖਣ ਨੂੰ ਮਿਲੀ। ਇਸ ਪਾਸੇ ਹੀ ਗੁਰਦੁਆਰਾ ਸਾਹਿਬ ਮੌਜੂਦ ਹੈ ਜੀ। ਇਸ ਪਿੰਡ ਦੇ ਉੱਪਰ 'ਚ ਹੀ ਇੱਕ ਨਹਿਰ ਲੰਘਦੀ ਹੈ ਜੀ। ਨਹਿਰ ਦੇ ਕੰਢੇ ਤੇ ਬੱਸ ਅੱਡਾ ਮੌਜੂਦ ਹੈ, ਜਿਹੜਾ ਇਸ ਪਿੰਡ ਦੇ ਵਿੱਚ ਜੀ ਰੋਡ ਲੰਘ ਚੁੱਕਿਆ ਹੈ। ਇਸ ਰੋਡ ਨੇ ਪਿੰਡ ਨੂੰ ਬਹੁਤ ਖੂਬਸੂਰਤ ਬਣਾ ਦਿੱਤਾ। ਇਹ ਰੋਡ ਭੁਰਥਲਾ ਮੰਡੇਰ ਤੋਂ ਪਿੰਡ ਜਰਗ ਨੂੰ ਜਾਂਦਾ ਹੈ। ਇੱਥੋਂ ਦੀ ਸੱਥ ਦਾ ਮਾਹੌਲ ਬਹੁਤ ਹੀ ਸੋਹਣਾ ਹੁੰਦਾ ਹੈ। ਤੁਸੀਂ ਬਰੋਟੇ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਨੇ। ਸੱਥ ਦੇ ਵਿੱਚ ਹਮੇਸ਼ਾ ਰੌਣਕ ਰਹਿੰਦੀ ਹੈ। ਇਸ ਪਾਸੇ ਤੁਸੀਂ ਪਾਥੀਆਂ ਦੇਖ ਸਕਦੇ ਹੋ। ਪਿੰਡ ਦੀ ਇਸ ਪਾਸੇ ਦੀ ਫਿਰਨੀ ਦਾ ਦ੍ਰਿਸ਼ ਬਹੁਤ ਸੋਹਣਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਇੱਕ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ। ਸਾਹਮਣੇ ਮੈਂ ਪਰਚੂਨ ਦੀ ਦੁਕਾਨ ਵੇਖੀ। ਇਸ ਪਿੰਡ ਦੀ ਵੋਟ ਤਕਰੀਬਨ 1400 ਦੇ ਲਗਭਗ ਹੈ। ਸਾਹਮਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੌਜੂਦ ਹੈ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਨਾਲ ਮੌਜੂਦ ਹੈ। ਇਸ ਪਾਸੇ ਬਾਲਮੀਕ ਜੀ ਦਾ ਮੰਦਿਰ ਤੇ ਇਸ ਪਾਸੇ ਕਰਿਆਨਾ ਸਟੋਰ। ਕੋਠੀ ਬਹੁਤ ਸੋਹਣੀ ਲੱਗੀ ਮੈਨੂੰ। ਤੇ ਅੱਗੇ ਵਧਦੇ ਹਾਂ ਜੀ, ਇਸ ਪਾਸੇ ਪੰਚਾਇਤ ਘਰ ਤੇ ਇਸ ਪਾਸੇ ਇੱਕ ਦੁਕਾਨਾਂ ਮੌਜੂਦ ਨੇ। ਹੁਣ ਮੈਂ ਪਿੰਡ ਦੇ ਵਿਚਕਾਰ ਆ ਚੁੱਕਿਆ ਜੀ। ਇੱਥੇ ਬਾਬਾ ਖਵਾਜਾ ਪੀਰ ਜੀ ਤੇ ਨਾਲ ਸੱਥ ਤੇ ਵੇਰਕਾ ਡੇਅਰੀ ਮੌਜੂਦ ਹੈ ਜੀ। ਤੇ ਹੁਣ ਮੈਂ ਪਿੰਡ ਦੀਆਂ ਗਲੀਆਂ ਦੇ ਵਿੱਚ ਜੀ ਲੰਘਦਾ ਹੋਇਆ ਤੁਹਾਨੂੰ ਦਿਖਾਉਣਾ ਜੀ। ਇੱਥੇ ਵੀ ਕਿਸੇ NRI ਵੀਰ ਦਾ ਬਚਪਨ ਬੀਤਿਆ ਹੋਣਾ, ਇਹਨਾਂ ਗਲੀਆਂ ਵਿੱਚੋਂ ਵੀ ਖੇਡ ਕੇ ਕੋਈ ਵੱਡਾ ਹੋਇਆ ਹੋਣਾ ਆ। ਇਸ ਪਾਸੇ ਵੀ ਇੱਕ ਖੁੱਲ੍ਹਾ ਜਿਹਾ ਚੌਂਕ ਵੇਖਿਆ ਮੈਂ, ਇੱਥੇ ਬਾਬਾ ਲਾਲਾਂ ਵਾਲੇ ਪੀਰ ਜੀ ਦਾ ਸਥਾਨ ਮੌਜੂਦ ਹੈ ਜੀ। ਅੱਗੇ ਵਧਦੇ ਹਾਂ ਜੀ, ਇੱਥੇ ਇੱਕ ਨਗਰ ਖੇੜਾ, ਸਾਹਮਣੇ ਗੁਰਦੁਆਰਾ ਸਾਹਿਬ ਮੌਜੂਦ ਹੈ ਜੀ। ਅੱਗੇ ਮੈਂ ਇੱਕ ਖੇਲ ਵੇਖੀ ਜਿੱਥੇ ਪਹਿਲਾਂ ਮੱਝਾਂ ਨੂੰ ਪਾਣੀ ਪਿਲਾਉਂਦੇ ਹੁੰਦੇ ਸੀ। ਤੇ ਇਸ ਪਾਸੇ ਇੱਕ ਧਾਰਮਿਕ ਸਥਾਨ ਤੇ ਸਾਹਮਣੇ ਵੇਰਕਾ ਡੇਅਰੀ ਤੇ ਸੁਸਾਇਟੀ ਮੌਜੂਦ ਹੈ। ਇੱਥੇ ਮਾਹਪੁਰ ਵਾਲੀ ਸੜਕ ਤੇ ਸੱਤਿਆ ਭਾਰਤੀ ਸਕੂਲ ਮੌਜੂਦ ਹੈ ਜੀ, ਜੋ ਕਿ ਏਅਰਟੈਲ ਵਾਲਿਆਂ ਦਾ ਸਕੂਲ ਹੈ, ਜਿੱਥੇ ਬੱਚਿਆਂ ਨੂੰ ਫ੍ਰੀ ਸਿੱਖਿਆ ਮਿਲਦੀ। ਇੱਥੇ ਆਟਾ ਚੱਕੀ ਮੌਜੂਦ ਹੈ ਜੀ ਤੇ ਇਸ ਪਾਸੇ ਮਾਹਪੁਰ ਵਾਲੀ ਸੜਕ ਹੈ ਜੀ। ਹੁਣ ਮੈਂ ਪਿੰਡ ਦੇ ਨਹਿਰ ਵਾਲੇ ਪਾਸੇ ਜਾਂਦਾ ਜੀ। ਇਸ ਪਾਸੇ ਸ਼ਮਸ਼ਾਨ ਘਾਟ ਮੌਜੂਦ ਹੈ ਜੀ ਤੇ ਇਸ ਪਾਸੇ ਕੱਚੇ ਘਰ। ਇੱਧਰ ਬਾਈ ਰੇੜਾ ਲਈ ਆਉਂਦਾ ਸੀ ਤੇ ਕਿਆ ਬਾਤ ਨੇ, ਇੱਧਰਲਾ ਵੀ ਦ੍ਰਿਸ਼ ਬਹੁਤ ਸੋਹਣਾ ਹੈ। ਇੱਥੇ ਪਿੰਡ ਦੇ ਬਾਹਰ-ਬਾਹਰ ਰੋੜੇ ਵਾਲੇ ਬਾਬਾ ਜੀ ਮੌਜੂਦ ਨੇ, ਜਿਸ ਸਥਾਨ ਪ੍ਰਤੀ ਪਿੰਡ ਦੇ ਲੋਕਾਂ ਦੀ ਕਾਫੀ ਸਰਧਾ ਹੈ ਜੀ। ਪਿੰਡ ਦੇ ਬਾਹਰ-ਬਾਹਰ ਪਾਣੀ ਵਾਲੀ ਟੈਂਕੀ ਤੇ ਜ਼ੁਲਮਗੜ੍ਹ ਵਾਲੀ ਸੜਕ ਤੇ ਬਾਬਾ ਸ਼ਹੀਦਾਂ ਦਾ ਸਥਾਨ ਮੌਜੂਦ ਹੈ, ਜੋ ਕਿ ਕਾਫੀ ਹੀ ਸੋਹਣਾ ਬਣਿਆ ਹੋਇਆ ਹੈ। ਹੁਣ ਮੈਂ ਪਿੰਡ ਦੇ ਵਿੱਚ ਫੇਰ ਐਂਟਰ ਕਰ ਚੁੱਕਾ ਜੀ। ਇਸ ਪਿੰਡ ਦੇ ਵਿੱਚ ਡੇਰਾ ਬਾਬਾ ਰੱਤੀਪੁਰੀ ਜੀ ਦਾ ਸਥਾਨ ਮੌਜੂਦ ਹੈ ਜੀ। ਇਸ ਦੇ ਨਾਲ ਹੀ ਪਿੰਡ ਦਾ ਟੋਭਾ ਮੌਜੂਦ ਹੈ ਜੀ। ਪਾਥੀਆਂ ਦਾ ਕਿਆ ਦ੍ਰਿਸ਼ ਹੈ, ਕਿਆ ਬਾਤਾਂ ਨੇ। ਹੁਣ ਮੈਂ ਚੱਲਦਾ ਫੇਰ ਪਿੰਡ ਵੱਲ ਨੂੰ। ਪਿੰਡ ਦੀਆਂ ਵੀਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਪਿੰਡ ਦੇ ਵਿੱਚ ਸਾਰੇ ਹੀ ਲੌਕ ਟਾਇਲ ਲੱਗੀ ਹੋਈ ਹੈ ਜੀ। ਪਿੰਡ ਸੈਂਟਰ ਦੇ ਵਿੱਚੋਂ ਕਾਫੀ ਉੱਚਾ, ਤੁਸੀਂ ਹੁਣ ਦੇਖਿਓ, ਤੁਹਾਨੂੰ ਮੈਂ ਵੀਹਾਂ ਦਿਖਾਉਣਾ, ਕਾਫੀ ਉੱਚੀਆਂ ਹੋਣਗੀਆਂ। ਤੇ ਅੱਗੇ ਅੱਗੇ ਵਧੀ ਗਿਆ ਮੈਂ ਤੇ ਇਸ ਪਾਸੇ ਦੇਖ ਸਕਦੇ ਹੋ ਤੁਸੀਂ ਕਿੰਨੀਆਂ ਭੀੜੀਆਂ ਭੀੜੀਆਂ ਗਲੀਆਂ ਵੇਖੀਆਂ ਮੈਂ ਤੇ ਪਰ ਸਫਾਈ ਬਹੁਤ ਹੈ ਜੀ ਪਿੰਡ ਦੇ ਵਿੱਚ। ਤੇ ਪੁਰਾਣੇ ਘਰ ਵੀ ਕਾਫੀ ਮੌਜੂਦ ਨੇ, ਕੋਠੀਆਂ ਬਹੁਤ ਸੋਹਣੀਆਂ ਮੌਜੂਦ ਨੇ ਇਸ ਪਿੰਡ ਦੇ ਵਿੱਚ। ਲਸੋਈ ਵਾਲੀ ਸੜਕ ਉੱਪਰ ਵੀ ਕਾਫੀ ਘਰ ਮੌਜੂਦ ਨੇ। ਸਾਹਮਣੇ ਮੈਨੂੰ ਕੋਠੀ ਬਹੁਤ ਸੋਹਣੀ ਲੱਗੀ। ਇਸ ਪਿੰਡ ਦੇ ਜ਼ਿਆਦਾਤਰ ਜ਼ਿਮੀਂਦਾਰ ਪਰਿਵਾਰਾਂ ਦਾ ਗੋਤ ਗਿੱਲ ਹੈ ਜੀ। ਇੱਥੇ ਸਰਕਾਰੀ ਟਿਊਬਵੈੱਲ ਮੋਟਰ ਵੀ ਮੌਜੂਦ ਹੈ। ਭੁਰਥਲਾ ਮੰਡੇਰ ਵਾਲੀ ਰੋਡ ਦੇ ਉੱਪਰ ਵੀ ਕਾਫੀ ਮਾਰਕੀਟ ਮੌਜੂਦ ਹੈ। ਇਸ ਪਿੰਡ ਦੇ ਨਾਲ ਤੁਹਾਡਾ ਕੀ ਰਿਸ਼ਤਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ।